DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਹੇਲੇ ਵਾਲੀਆ। ਅਹ ਦੱਸ ਦਈਏ ਕਿ ਅੱਜ ਅਸੀਂ ਪਹੁੰਚੇ ਹਾਂ ਜੀ ਅਹ ਤਲਵੰਡੀ ਸਾਬੋ ਕੀ, ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਅਹ ਸ੍ਰੀ ਮੁਕਤਸਰ ਸਾਹਿਬ ਦੀ ਜੰਗ ਫਤਿਹ ਹੋਣ ਤੋਂ ਬਾਅਦ ਦਮਦਮਾ ਸਾਹਿਬ ਤਲਵੰਡੀ ਆ ਕੇ ਦਮ ਲਿਆ ਸੀ, ਜਿੱਥੇ ਕਿ ਬਹੁਤ ਹੀ ਇਤਿਹਾਸਕ ਗੁਰਦੁਆਰਾ ਸ੍ਰੀ ਅਹ ਤਖਤ ਸ੍ਰੀ ਦਮਦਮਾ ਸਾਹਿਬ ਬਣਿਆ ਹੋਇਆ ਹੈ। ਤੇ ਅਹ, ਬਹੁਤ ਦੂਰ ਦੂਰ ਤੋਂ ਜਿਹੜੀਆਂ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਆ ਕੇ, ਤੇ ਅੱਜ ਅਸੀਂ ਉੱਥੇ ਪਹੁੰਚੇ ਆ। ਤੇ ਮੈਂ ਗੁਜ਼ਾਰਿਸ਼ ਕਰਾਂ, ਚਲਦੀ ਚਲਦੀ ਵੀਡੀਓ ਜਰੂਰ ਮੇਰੇ ਵੀਰ ਸ਼ੇਅਰ ਕਰ ਦਿਓ ਜੇ, ਤੇ ਨਾਲ ਵਾਹਿਗੁਰੂ ਲਿਖ ਕੇ ਕਮੈਂਟਾਂ ਰਾਹੀਂ ਆਪਣਾ ਅਹ, ਆਪਣੀ ਹਾਜ਼ਰੀ ਵੀ ਲਵਾਓ ਜੇ। ਤਖਤ ਸ੍ਰੀ ਦਮਦਮਾ ਸਾਹਿਬ ਜਿੱਥੇ ਅਸੀਂ ਪਹੁੰਚੇ ਆ, ਅਹ, ਸੋ ਇੱਥੇ ਅਹ, ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ, ਤੁਹਾਨੂੰ ਬਾਹਰ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਜਿੱਥੇ ਬਹੁਤ ਸੋਹਣੇ ਅਹ, ਜਿਹੜੇ ਬਾਜ਼ਾਰ ਸਜੇ ਹੋਏ ਆ ਤੇ ਸੰਗਤ ਸਵੇਰ ਆਉਂਦੀ ਜਾਂਦੀ ਦਰਸ਼ਨ ਕਰਦੀ ਹੈ, ਨਤਮਸਤਕ ਹੁੰਦੀ ਹੈ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਤੁਹਾਨੂੰ ਲੈ ਕੇ ਚੱਲਦੇ ਆ ਅਹ, ਸ਼੍ਰੀ ਦਰਬਾਰ ਸਾਹਿਬ 'ਚ, ਜਿੱਥੇ ਅੰਮ੍ਰਿਤਮਈ ਕੀਰਤਨ ਰਸ ਪਿੰਨਾ ਹੋਇਆ, ਤੇ ਮਾਣਦੇ ਆ ਫਿਰ ਉਸ ਕੀਰਤਨ ਦਾ ਆਨੰਦ। ਹਾਂਜੀ ਬਾਬਾ ਜੀ, ਅਹ ਇਹ ਤੁਸੀਂ ਜਿਹੜੇ ਸ਼ਸਤਰ ਵੇਚ ਰਹੇ ਹੋ, ਅਹ ਕੜੇ, ਕਿਰਪਾਨਾਂ ਹਨਾ, ਤੇ ਗੋਲ ਚੱਕਰ, ਤੀਰ ਆ ਜਿਹੜੇ ਸਿੰਘਾਂ ਦੇ ਸਜਾਉਣ ਵਾਲੇ, ਤੇ ਜਿੰਨੇ ਵੀ ਸ਼ਸਤਰ ਵੇਚ ਰਹੇ ਹੋ ਤੁਸੀਂ, ਇਹ ਕਦੋਂ ਦੀ ਤੁਸੀਂ ਸੇਵਾ ਕਰ ਰਹੇ ਹੋ?
ਇਹ ਚਾਲੀ ਸਾਲ ਤੋਂ ਸੇਵਾ ਕਰ ਰਹੇ ਹਾਂ ਬਾਬਾ ਜੀ ਅਸੀਂ ਗੁਰੂ ਘਰ ਦੇ ਸ਼ਸਤਰਾਂ ਦੀ, ਬਸਤਰਾਂ ਦੀ, ਕੜੇ, ਕੰਘੇ, ਕਿਰਪਾਨਾਂ ਦੀ।
ਅੱਛਾ ਜੀ,
ਹਾਂਜੀ, ਚਾਲੀ ਸਾਲ ਤੋਂ।
ਤੇ ਕੀ ਨਾਮ ਆ ਜੀ ਤੁਹਾਡਾ?
ਆਪਣਾ ਸੁਰਜੀਤ ਸਿੰਘ ਰਾਜੂ ਜੀ।
ਅਹ ਕਿ- ਅਹ ਇਹ ਤੋਂ ਲੋਕਲ ਹੀ ਹੋਗੇ, ਪਾਸੇ ਤੋਂ ਹੀ?
ਨਹੀਂ ਜੀ, ਅਸੀਂ ਪਟਿਆਲੇ ਸ਼ਹਿਰ ਤੋਂ ਆਏ ਜੀ।
ਅੱਛਾ, ਪਟਿਆਲੇ ਸ਼ਹਿਰ ਤੋਂ।
ਹਾਂਜੀ।
ਤੇ ਚਾਲੀ ਸਾਲ ਲਗਾਤਾਰ ਇੱਥੇ ਹੀ ਹੋ ਗਏ ਰਹਿੰਦਿਆਂ ਨੂੰ?
ਨਹੀਂ ਜੀ ਨਹੀਂ, ਇੱਥੇ ਛੇ ਮਹੀਨੇ ਹੋ ਗਏ ਜੀ। ਇੱਥੇ ਅਸੀਂ ਇੱਥੇ ਸਾਲ ਦਾ ਪੱਕਾ ਠੇਕਾ ਲਿਆ ਪਿਆ।
ਅੱਛਾ ਜੀ,
ਤੇ ਬਾਕੀ ਆਪਾਂ ਥਾਂ ਥਾਂ ਜਿਵੇਂ ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਆਪਣਾ ਸਾਰੇ ਜਿੰਨੇ ਵੀ ਇਤਿਹਾਸਿਕ ਗੁਰਦੁਆਰੇ, ਸਾਰਿਆਂ ਦੇ ਥਾਂ 'ਤੇ ਜਾ ਕੇ ਆਪਣਾ ਸ਼ਸਤਰਾਂ ਬਸਤਰਾਂ ਦੀ ਦੁਕਾਨਾਂ ਲਾਈ ਦੀਆਂ।
ਠੀਕ ਹੈ ਜੀ, ਠੀਕ ਹੈ। ਤੇ ਕਿਵੇਂ ਲੱਗਦਾ ਤੁਹਾਨੂੰ ਸੇਵਾ ਅਹ ਜਿਹੜੀ ਇਹ ਦੁਕਾਨਦਾਰੀ ਕਰਕੇ ਹਰ ਗੁਰਦੁਆਰੇ 'ਚ, ਇਤਿਹਾਸਕ ਗੁਰਦੁਆਰਿਆਂ 'ਚ ਤੁਸੀਂ ਜਾਂਦੇ ਵੀ ਹੋਵੋਗੇ, ਤੇ ਕਿ- ਕਿੰਨਾ ਕੁ ਮਨ ਨੂੰ ਸਕੂਨ ਮਿਲਦਾ, ਕਿਵੇਂ ਲੱਗਦਾ ਤੁਹਾਨੂੰ?
ਬਹੁਤ ਸ਼ਾਂਤੀ ਮਿਲਦੀ ਹੈ ਜੀ, ਤੇ ਸਾਨੂੰ ਉਦੋਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਸਿੰਘ ਨਵਾਂ ਅੰਮ੍ਰਿਤ ਛਕਦਾ ਨਾ ਜੀ, ਉਦੋਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਕਿ ਉਹ ਗੁਰੂ ਵਾਲਾ ਸਿੰਘ ਸੱਜਦਾ।
ਅੱਛਾ ਜੀ, ਠੀਕ ਹੈ ਜੀ,
ਤੇ ਜਿਹੜਾ ਸਿੰਘ ਕੋਲ ਨਹੀਂ ਵੀ ਮਾਇਆ ਹੁੰਦੀ, ਅਸੀਂ ਉਹਨੂੰ ਵੀ ਸ਼ਸਤਰ ਭੇਟਾ ਕਰਾ ਦਿੰਦੇ ਹਾਂ ਵੀ ਚੱਲ ਕੋਈ ਗੱਲ ਨਹੀਂ, ਗੁਰੂ ਦਾ ਸਿੰਘ ਸੱਜਣ ਲੱਗਾ।
ਹਾਂ ਠੀਕ ਹੈ ਜੀ,
ਕਿਉਂ ਅਸੀਂ ਤੇ ਮਹਾਰਾਜ ਦੇ ਦਰਬਾਰ 'ਚ ਬੈਠੇ ਹਾਂ, ਮਹਾਰਾਜ ਨੇ ਸਾਰਾ ਕੁਝ ਦੇ ਦੇਣਾ, ਜੋ ਛਕਣਾ ਤੇ ਦੋ ਪ੍ਰਸ਼ਾਦੇ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ
ਉਹ ਤਾਂ ਬਾਈ ਜਿੰਨਾ ਹੋ ਸਕੇ ਘਰਦਿਆਂ ਨੂੰ ਠੀਕ ਆ। ਇਹ ਗਾਂਹ ਵਰਤਣਾ ਚਾਹੀਦਾ। ਗੁਰੂ ਘਰ ਕਹਿ ਕੇ ਤੁਹਾਡੇ ਵਾਸਤੇ ਜਾਂਦੀ ਹਾਂ ਤੇ ਇਹ ਮੁੜ ਕੇ ਪਰਸਾਂ ਵੇਖਦੇ ਵੇਖਾਂਗੇ ਆਪ ਤੇ ਆਉਂਦਾ ਹੈ।
ਅਹ ਮਿਲਦੇ ਆ ਜਲਦੀ ਅਗਲੀ ਖਾਸ ਰਿਪੋਰਟ ਦੇ ਨਾਲ।
Delhi crime national news, ਨਜ਼ਰ ਸਭ ਪਰ।